ਇੱਧਰ ਨੂੰ ਘੁਮਾ ਲਈ। ਜ਼ੂਮ ਘੱਟ ਕਰ।
ਮਾੜਾ ਜਿਹਾ ਤਾਂ ਚੱਕ ਲਾ।
ਤੇ ਕਰ।
ਅੱਛਾ।
ਸਾਰੀ ਇਹਦੇ ਨਾਲ ਰੱਖਿਆ ਹੁੰਦਾ। ਰੱਖਿਆ ਨਹੀਂ, ਰਕਸ਼ਾ ਨਹੀਂ ਹੁੰਦਾ। ਵੇਖਣਾ ਆ। ਤੂੰ ਕੀ ਤੂੰ ਕੀ ਕਹਿਣਾ ਵੀਡੀਓ ਨੂੰ?
ਉਹਨੇ ਨਾਲ ਸੋਟੀ ਫੜੀ ਜੇ।
ਇੰਨੀ ਕੁ ਨੋ ਵੀਡੀਓ ਹੁੰਦੀ, ਪਤਾ ਨਹੀਂ ਕਿਉਂ।
ਮੱਥਾ ਟੇਕੂਗਾ। ਉਹਨੇ ਕੈਮਰੇ ਨੂੰ ਹਿਲਾਇਆ ਜੇ ਮਾੜਾ ਜਿਹਾ। ਉਹਨੇ ਦਾਤਰ ਵੀ ਫੜਿਆ ਹੈ ਨਾਲ ਹੀ। ਪਹਿਲਾਂ ਵੇਖਣ ਡਿਆ ਸਾਰਾ।
ਤੂੰ ਕੀ ਕਰਨਾ ਇੱਧਰ?
ਹਾਂ।
ਨੰਨੂ, ਗੱਲ ਨੀ ਸੁਣਦੀ ਤੈਨੂੰ?
ਆ ਗਈ ਆ।
ਉਹ ਮੈਂ ਆਹ ਦੱਸ ਮੈਨੂੰ ਬਹੁਤ ਹੈ ਕਿ ਦੱਸ ਮੈਂ
ਤੇ ਮੈਂ ਕੀ
ਉਹ ਤੇ ਘਰ ਨਹੀਂ ਹੈਗੀ।
ਮੰਮੀ ਹੈਗੀ ਉਹ ਮਹੀਨਾ ਵੀ ਉਹਨਾਂ ਨੇ ਇੱਕ ਕੁੱਤੇ ਅੱਗ ਲਵਾ ਕੇ।
ਹੁੰਦਾ ਹੀ ਨਹੀਂ।
ਬਹੁਤ ਹੋ ਗਏ ਗੁਰਦੁਆਰੇ 'ਚ ਨਾ।
ਹਾਂਜੀ ਹਾਂਜੀ।
ਬਾਹਰ ਐਵੇਂ ਲਵਾਏ ਆ, ਅੱਜ ਸਾਜੇ ਬਾਜੇ ਹੀ ਆ ਕਿ ਦੱਸ ਪਤਾ ਕਿਹੜਾ ਵਾ।
ਇਹ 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 ਤੇ ਡਰਾਵਾ ਹੀ ਆ ਜੀ।
ਤੇ ਮਨ ਨੂੰ ਹੌਸਲਾ ਜਿਹਾ ਵੀ ਕੈਮਰੇ ਲੱਗੇ ਆ, ਹੋਰ ਹੌਸਲਾ ਹੀ ਮਨ ਨੂੰ ਵੀ ਕੈਮਰੇ ਲੱਗੇ ਜਾਂ ਕਿੱਦਾਂ ਨਾ ਕੋਈ ਬੰਦਾ ਲੱਭਦਾ ਨਾ।
ਹੈ। ਮਨ ਨੂੰ ਦਿਲਾਸਾ ਹੀ ਆ ਬਸ।
ਉਹ ਨਿਆਣੇ ਆ, ਉਹਨਾਂ ਨੂੰ ਪਤਾ ਵਾ।
ਹਾਂਜੀ।
ਅਸਲ 'ਚ ਐ ਕੈਮਰੇ ਤਾਰ ਲੱਭਦੇ ਰਹੇ ਜੀ, ਐ ਕੈਮਰੇ ਤਾਰ
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਪਤਾ ਵਾ ਵੀ ਕਿੰਨੇ ਕੈਮਰੇ ਕਿੰਨੇ।
ਆਹ ਕਰ ਦਈਏ, ਚੁੱਕ ਦਈਏ, ਕਰ ਦਈਏ ਬਦਲ ਮਾਰੀਆਂ।
ਨਹੀਂ, ਕਰ ਦੋ ਕਲੋਜ਼ ਕੇ ਹੁਣ ਕਰਲਾ ਕਰ ਦੋ, ਬਾਹਰ ਦਾ ਰਹਿਣ ਦੋ ਇਦਾਂ ਹੀ ਹਨਾ।
ਛੱਤ ਪਾਣੀ ਜਿਹੜਾ ਜੇ ਉਹ ਵੀ ਲੈ ਜਾਣਾ।
ਕਰਦਾ।
ਤੇ ਕਬਾੜੀਏ ਵੀ ਤੇ ਕਿੰਨਾ ਕੁ ਲੱਦ ਕੇ ਲੈ ਹੀ ਜਾਂਦੇ ਹੁੰਦੇ।
ਪਾਣੀ ਲਿਆਇਆ ਕਿ ਨਹੀਂ?
ਸ਼ਕਲ ਨਹੀਂ ਆਈ ਕੁਦਰਤੀ, ਥੋੜਾ ਉੱਚਾ ਹੁੰਦਾ ਕੈਮਰਾ ਤੇ ਫਿਰ ਆਈ ਨਹੀਂ ਖਿੱਚ ਕੇ ਤੇਰੇ ਕਿਤੇ।
ਹੂੰ।
ਤੁਰੇ ਫਿਰਦੇ ਤੇ ਉਹਦੇ ਮੂੰਹ ਤੋਂ ਲੱਥਾ ਹੀ ਹੋਊਗਾ ਕੱਪੜਾ ਉੱਤੇ।
ਤੁਹਾਨੂੰ ਰੋਟੀ ਲੈ ਦਾਂ?
ਹੂੰ, ਮੈਂ ਉਹ
ਹੁਣ ਕਿੰਨਾ ਕਿੰਨਾ ਟਾਈਮ ਲਾਇਆ ਇੱਕ ਕਿਤਾਬ ਨੂੰ?
ਨਾ
ਉਹ ਪਰੇ ਜਾ ਕੇ ਰੱਖ ਕੇ ਆਇਆ ਨਾ ਕਿਤੇ, ਉੱਥੇ ਕੋਈ ਨਾ ਖਿਲਾਰਿਆ ਹੋਊਗਾ ਜਾਂ ਕਿ
ਹੂੰ।
ਕਿੰਨਾ ਟਾਈਮ ਲਾਇਆ। ਸਾਈਕਲ ਤੇ ਫਿਰ ਲੱਗੇ ਹੀ ਹੋਣਾ ਸੀ। ਸਿਲੰਡਰ ਤੇ ਇੱਕੋ ਹੀ ਨਹੀਂ ਕਿ ਦੋ?
ਦੋ।
ਆਹੋ, ਦੋ ਮਿੰਟ ਲਾ ਕੇ ਆਇਆ ਜਾਂ ਤੇ ਫਿਰ ਟੰਗ ਟੁੰਗ ਕੇ ਆਇਆ ਸਾਈਕਲ ਮਗਰ, ਜਾਂ ਫਿਰ ਕਿਸੇ ਨੂੰ ਫੜਾ ਕੇ ਆਇਆ ਹੱਥ ਫੜਾ।
ਜਸ਼ਨ ਪਾਣੀ
ਅੱਛਾ।
ਪਾਣੀ ਦੇ ਦੇ ਫਿਰ ਮੈਨੂੰ ਤੂੰ ਪਾਉਣੀ ਤੇ ਨਾ।
ਪਾ ਲਓ ਤੁਸੀਂ।
ਆਹੋ, ਡਿੱਗਿਆ ਪਿਆ।
ਜੇ ਤੂੰ ਪਾਉਣੀ ਆ ਤੇ ਫਿਰ ਤੂੰ ਰੱਖ ਲੈ।
ਨਹੀਂ, ਮੇਰਾ ਕੰਨ ਦੁਖਦਾ
ਤੇਰੇ ਨਹੀਂ ਤੈਨੂੰ ਪਤਾ ਨਹੀਂ, ਤੇਰੇ ਦੁੱਖਣੇ ਹੀ ਆ ਕਿ ਮੇਰੇ ਵੀ ਨਹੀਂ
ਉਧਰ ਪੈਟਰੋਲ ਪੰਪ ਤੇ ਲੱਗੇ ਹੋਣੇ ਕੈਮਰੇ, ਉੱਥੋਂ ਨਹੀਂ ਆਈ।
ਹੂੰ, ਉੱਥੇ ਵੇਖਣ ਦੇ।
ਉੱਥੇ ਇੱਕ ਬਤਾਲੀ ਤੋਂ ਗਾਂਹ ਵੇਖੋ ਕਿਤੇ ਪੰਤਾਲੀ ਤੋਂ ਵੇਖ ਲਓ।
ਹੂੰ।
ਆ ਕੁਛ ਨਹੀਂ
ਪਹਿਲਾਂ ਮੇਰੇ ਬੱਤੀ ਸਵੇਰੇ ਤੇ ਪਤਾ ਨਹੀਂ ਕਿੱਧਰ ਤੇ ਚੱਦਰ ਨਹੀਂ ਨਿਕਲਦਾ ਹੁੰਦੇ ਜ਼ੋਰ ਜ਼ੋਰ ਤੇ
ਆਹ ਤੇ ਮੈਨੂੰ ਲੱਗਦਾ ਲੈ ਵੀ ਛੋਟੀਆਂ ਨੇ।
ਛੋਟੀਆਂ ਇੱਕ ਬੰਨੇ ਟਾਈਟ ਹੀ, ਇੱਕ ਬੰਨੇ
ਠੀਕ ਆ ਵੀ ਵੱਡੇ ਕੱਪੜੇ ਛੋਟੇ ਨਹੀਂ ਹੈਗੇ।
ਨਹੀਂ। ਸਾਈਕਲ ਲਾਇਆ ਹੁੰਦਾ ਨਾ, ਬਿਲਕੁਲ ਬਾਹਰ ਲਾਉਣਾ, ਦੂਰ ਥੋੜਾ ਜਾਣ ਵਾਲਾ।
ਹੂੰ, ਨਹੀਂ ਉਹ ਪਾਸੇ ਲਾਇਆ ਹੋਣਾ ਨਾ, ਕੋਈ ਵੇਖ ਨਾ ਲਵੇ।
ਓਕੇ।
ਜਿੰਦਾ ਕੋਈ ਖਲੋਤਾ ਹੋਊਗਾ ਉੱਥੇ ਛੱਡ ਕੇ ਆਉਣਾ।
ਖਲੋਤਾ ਹੀ ਹੋਣਾ ਕੋਈ। ਇੰਨਾ ਸਮਾਨ ਸਾਈਕਲ ਤੇ ਲੈ ਆਇਆ।
ਬੂਟ ਬਾਟ ਪਾਏ ਆ ਤੇ ਕੋਈ ਖਲੋਤੇ ਪਾਏ।
ਹਮ।
ਆਪਸ 'ਚ ਗੱਲਾਂ ਕਰੀਏ, ਆਪਸ 'ਚ ਕਰੀਏ ਕੋਈ।
ਬਹੁਤ ਮਾੜੀ ਗੱਲ ਹੋਈ ਹੈ ਜਿਹੜੀ ਘਟਨਾ ਹੋਈ ਹੈ, ਹੋਣੀ ਚਾਹੀਦੀ। ਦੋ ਦਿਨ ਹੋ ਗਏ, ਪ੍ਰਸ਼ਾਸਨ ਨੇ ਅਜੇ ਤੱਕ ਕੋਈ ਨਹੀਂ ਕੰਮ। ਅਜੇ ਤੱਕ ਚੋਰ ਜਿਹੜਾ ਫੜਿਆ ਜਾਣਾ ਚਾਹੀਦਾ ਹੈ। ਇੱਕ ਗੁਰਦੁਆਰੇ 'ਚ ਕਈ ਗੁਰਦੁਆਰਿਆਂ ਦੇ ਵਿੱਚ ਚੋਰੀ ਹੋ ਗਈ। ਬਾਬਾ ਜਥੇਦਾਰ।
ਠੀਕ ਠੀਕ। ਹਾਂਜੀ ਬਾਬਾ ਜੀ, ਕੱਲ੍ਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਚੋਰੀ ਹੋਈ, ਕੀ ਸੀ ਉਹ ਸਾਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਰਾਤ ਵੀਹ ਇੱਕੀ ਦੀ ਰਾਤ ਨੂੰ ਚੋਰ ਜਿਹੜੇ ਆ ਇੱਕ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿੱਚ ਆਏ। ਇੱਕੋ ਬੰਦਾ ਸੀਗਾ, ਸਾਈਕਲ ਤੇ ਆਇਆ ਵਾ। ਉਹਨੇ ਆਣ ਕੇ ਸਾਰੇ ਗੁਰਦੁਆਰਾ ਸਾਹਿਬ ਦੇ ਜਿੰਦਰੇ ਤੋੜੇ ਆ। ਸਭ ਤੋਂ ਪਹਿਲਾਂ ਉਹਨੇ ਗੋਲਕ ਤੋੜ ਕੇ ਉਹਦੇ ਵਿੱਚੋਂ ਮਾਇਆ ਕੱਢੀ। ਉਸ ਤੋਂ ਬਾਅਦ ਸਾਰੀਆਂ ਅਲਮਾਰੀਆਂ ਸਾਡੀਆਂ ਫੋਲ ਕੇ ਉਹਦੇ ਵਿੱਚੋਂ ਕੁਛ ਲੱਭਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਾਡੇ ਸਟੋਰ ਰੂਮ ਅਤੇ ਸਾਡਾ ਜਿਹੜਾ ਸੀ ਸੀ ਟੀ ਵੀ ਕੈਮਰੇ ਵਾਲਾ ਜਿਹੜਾ ਕਮਰਾ ਸੀਗਾ, ਉਹਨੂੰ ਤੋੜ ਕੇ ਉਹਦੇ ਵਿੱਚੋਂ ਡੀ ਡੀ ਵੀ ਆਰ ਕੱਢ ਕੇ ਅਤੇ ਦੋ ਸਿਲੰਡਰ ਅਤੇ ਇਨਵੈਟਰ, ਬੈਟਰਾ ਅਤੇ ਗੋਲਕ ਦੀ ਸਾਰੀ ਮਾਇਆ ਲੈ ਕੇ ਉਹ ਬੰਦਾ ਜਿਹੜਾ ਵਾ ਇਹ ਸਾਰੀ ਕਾਰਵਾਈ ਕਰਕੇ ਅਤੇ ਤਕਰੀਬਨ ਇੱਕ ਘੰਟੇ ਦੇ ਅੰਦਰ ਵਿੱਚ ਸਾਰਾ ਸਾ- ਕਾਰਵਾਈ ਕਰਕੇ ਅਤੇ ਉਹ ਇੱਥੋਂ ਚਲ ਗਿਆ ਵਾ।
ਪੁਲਿਸ ਨੂੰ ਦੱਸਿਆ ਤੁਸੀਂ?
ਹਾਂਜੀ, ਅਸੀਂ ਜਦੋਂ ਸਵੇਰੇ ਗੁਰਦੁਆਰਾ ਸਾਹਿਬ ਆਣ ਕੇ ਦਰਵਾਜ਼ਾ ਖੋਲ੍ਹਿਆ ਵਾ, ਨਾਲ ਦੋ ਸੇਵਾਦਾਰ ਸੀਗੇ, ਅਸੀਂ ਦੇਖਿਆ ਕਿ ਸਾਰੇ ਜਿੰਦਰੇ ਟੁੱਟੇ ਹੋਏ ਸੀਗੇ। ਉਸ ਤੋਂ ਬਾਅਦ ਅਸੀਂ ਆਪਣੇ ਸਾਰੇ ਪ੍ਰਬੰਧਕ ਜਨਾਂ ਨੂੰ ਬੁਲਾ ਕੇ ਸਾਰਿਆਂ ਨੂੰ ਦੱਸਿਆ। ਉਸ ਤੋਂ ਬਾਅਦ ਹੀ ਸਾਰਿਆਂ ਨੇ ਇਕੱਠੇ ਹੋ ਕੇ ਤੇ ਪੁਲਿਸ ਨੂੰ ਫੋਨ ਕੀਤਾ ਵਾ। ਤਕਰੀਬਨ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਪੁਲਿਸ ਇੱਥੇ ਆਈ ਆ। ਉਹਨਾਂ ਨੇ ਆਣ ਕੇ ਸਾਰਾ ਮੌਕਾ ਵੇਖਿਆ ਵਾ ਤੇ ਮੌਕਾ ਵੇਖ ਕੇ ਉਹਨਾਂ ਨੇ ਸ- ਰਿਪੋਰਟ ਦਰਜ ਕੀਤੀ ਆ। ਉਸ ਤੋਂ ਬਾਅਦ ਉਹਨਾਂ ਨੇ ਯਕੀਨ ਦਿਵਾਇਆ ਕਿ ਅਸੀਂ ਜਲਦੀ ਤੋਂ ਜਲਦੀ ਇਹਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਸਾਡੀ ਸਾਰਿਆਂ ਦੀ, ਸਾਰੀ ਸੰਗਤ ਦੀ ਪ੍ਰਸ਼ਾਸਨ ਤੇ ਮੰਗ ਆ ਕਿ ਇਸ ਬੰਦੇ ਨੇ, ਇਸ ਚੋਰ ਨੇ ਬਹੁਤ ਜ਼ਿਆਦਾ ਸਾਡੇ ਸ਼ਹਿਰ ਦੇ ਵਿੱਚ ਦਹਿਸ਼ਤ ਪਾਈ ਹੋਈ ਆ। ਗੁਰਦੁਆਰੇ ਨੂੰ ਟਾਰਗੇਟ ਬਣਾਇਆ ਜਾ ਰਿਹਾ ਇਸ ਵੱਲੋਂ। ਸੋ ਅਸੀਂ ਮੰਗ ਕਰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਫੜ ਕੇ ਕਾਨੂੰਨੀ ਤੌਰ ਤੇ ਸਖਤ ਸਖਤ ਸਜ਼ਾ ਦਿੱਤੀ ਜਾਵੇ ਜੀ।
ਅਹ ਮਾੜਾ ਜਿਹਾ ਇੱਥੇ ਬਾਹਰ ਆ ਜਾਓ।